ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਆਂ ਦਾ ਸਵਾਲ ਹੈ ਕਿ ਜਦੋਂ ਅਸੀਂ ਕਿਤੇ ਵੀ ਬੈਠੇ ਹੁੰਨੇ ਆ, ਗੁਰਦੁਆਰਾ ਸਾਹਿਬ ਜਾਂ ਕਿਸੇ ਸਮਾਗਮ ਦੇ ਵਿੱਚ, ਜਦੋਂ ਪਿੱਛੇ ਕੀਰਤਨ ਚੱਲਦਾ ਹੈ ਤੇ ਅਸੀਂ ਅੰਤਰਗਤ ਹੋ ਕੇ ਧਿਆਨ ਕਿੱਥੇ ਰੱਖਣਾ ਹੈ, ਕਿਵੇਂ ਰੱਖਣਾ ਹੈ? ਕਿਉਂਕਿ ਉਸ ਟਾਈਮ ਸਾਨੂੰ ਸ਼ਬਦ ਨਹੀਂ ਸੁਣਦੇ। ਮੋਸਟਲੀ ਕੀ ਹੁੰਦਾ ਹੈ ਕਿ ਆਪਾਂ ਸਾਰੇ ਗੁਰਮੁਖ ਕੀ ਕਹਿੰਦੇ ਨੇ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਜਾਣਾ ਹੈ, ਧਿਆਨ ਸ਼ਬਦਾਂ ਦੇ ਵਿੱਚ ਰੱਖਣਾ। ਪਰ ਇਹਨਾਂ ਗੁਰਮੁਖ ਪਿਆਰਿਆਂ ਦਾ ਸਵਾਲ ਹੈ ਕਿ ਜਦੋਂ ਕੀਰਤਨ ਸੁਣਦੇ ਹਾਂ, ਉਦੋਂ ਸ਼ਬਦ ਤਾਂ ਸੁਣਾਈ ਨਹੀਂ ਦਿੰਦੇ। ਅੱਖਾਂ ਬੰਦ ਕਰਦੇ ਹਾਂ, ਸਾਹਮਣੇ ਵੇਖਦੇ ਹਾਂ, ਪਰ ਸ਼ਬਦ ਨਹੀਂ ਸੁਣਦੇ। ਸੋ ਉਹ ਧਿਆਨ ਅਸੀਂ ਕਿੱਥੇ ਰੱਖੀਏ? ਵਾਹਿਗੁਰੂ ਜੀ, ਜਦੋਂ ਆਪਾਂ ਕਿਸੇ ਵੀ ਸਮਾਗਮ ਦੇ ਵਿੱਚ ਹਾਂ, ਜਿੱਥੇ ਕੀਰਤਨ ਹੋ ਰਿਹਾ ਹੈ, ਬਾਣੀ ਚੱਲਦੀ ਹੈ, ਕੋਈ ਕਥਾ ਚੱਲਦੀ ਹੈ, ਪਰ ਉੱਥੇ ਆਪ ਜੀ ਨੂੰ ਸ਼ਬਦ ਨਹੀਂ ਸੁਣਾਈ ਦਿੰਦੇ, ਆਪ ਜੀ ਨੇ ਕੀ ਕਰਨਾ ਹੈ? ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪਣੇ ਨੇਤਰਾਂ ਨੂੰ ਥੋੜਾ ਜਿਹਾ ਬੰਦ ਕਰਕੇ ਪਿਆਰ ਵਾਲੀ ਦ੍ਰਿਸ਼ਟੀ ਬਣਾ ਕੇ ਸਾਹਮਣੇ ਵੇਖਦੇ ਰਹੋ। ਜਦੋਂ ਆਪ ਕੁਝ ਸਮਾਂ ਇਸ ਤਰੀਕੇ ਦੇਖਦੇ ਰਹੋਗੇ ਤਾਂ ਜੋ ਨੇਤਰ ਨੇ ਉਹ ਆਪਣੇ ਆਪ ਬੰਦ ਹੋ ਜਾਣਗੇ। ਉਸ ਤੋਂ ਬਾਅਦ ਜੋ ਆਪ ਜੀ ਨੂੰ ਸਾਹਮਣੇ ਹਨੇਰਾ ਦਿਖਾਈ ਦਿੰਦਾ ਹੈ, ਮਨ ਦਾ ਆਸਣ ਉੱਥੇ ਲਾਈ ਰੱਖਣਾ ਹੈ। ਧਿਆਨ ਕਿੱਥੇ ਰੱਖਣਾ ਹੈ, ਜੋ ਖਾਸ ਗੱਲ ਹੈ। ਸੰਗਤ ਦੇ ਵਿੱਚ ਬੈਠੇ ਹਾਂ, ਗੁਰਦੁਆਰਾ ਸਾਹਿਬ ਵਿੱਚ ਬੈਠੇ ਹਾਂ, ਇੱਥੇ ਧਿਆਨ ਦੇ ਵਿੱਚ ਕਿਵੇਂ ਰਹਿਣਾ ਹੈ? ਜਦੋਂ ਸਾਡੇ ਨੇਤਰ ਬੰਦ ਹੋ ਗਏ, ਸਾਹਮਣੇ ਖਾਲੀ ਖਲਾ ਦੇ ਵਿੱਚ ਮਨ ਦਾ ਆਸਣ ਲੱਗ ਗਿਆ। ਹੁਣ ਧਿਆਨ ਆਪਾਂ ਲਗਾਉਣਾ ਸੀ ਸ਼ਬਦਾਂ ਦੇ ਵਿੱਚ, ਪਰ ਸ਼ਬਦ ਸੁਣਾਈ ਨਹੀਂ ਦਿੰਦੇ। ਇਸ ਕਰਕੇ ਜੋ ਬਾਹਰੋਂ ਗੁਰਮੁਖ ਪਿਆਰੇ ਕੀਰਤਨ ਕਰਦੇ ਨੇ, ਜੋ ਪੰਕਤੀ ਚੱਲਦੀ ਪਈ ਹੈ, ਉਸ ਨੂੰ ਆਪਣੇ ਅੰਦਰ ਗ੍ਰਹਿਣ ਕਰਨਾ ਹੈ, ਉਸ ਨੂੰ ਮਨ ਦੇ ਅੰਦਰ ਲਿਜਾ ਕੇ ਉਸ ਦੀ ਖੋਜ ਕਰਨੀ ਹੈ। ਜੋ ਵੀ ਪੰਕਤੀ ਚੱਲਦੀ ਹੈ, ਉਸ ਨੂੰ ਬੜੇ ਵਿਰਾਗ ਦੇ ਨਾਲ, ਪਿਆਰ ਦੇ ਨਾਲ, ਚਾਅ ਦੇ ਨਾਲ, ਮਾਲਕ ਨੂੰ ਸਨਮੁਖ ਜਾਣਦੇ ਹੋਏ, ਮਾਲਕ ਨਾਲ ਗੱਲਾਂ ਕਰਦੇ ਹੋਏ ਉਸ ਪੰਕਤੀ ਦੀ ਖੋਜ ਕਰਨੀ ਹੈ ਕਿ ਗੁਰੂ ਸਾਹਿਬ ਜੀ ਨੇ ਜੋ ਕਿਰਪਾ ਕੀਤੀ ਹੈ, ਇਹ ਸ਼ਬਦ ਦੇ ਵਿੱਚ ਮਹਾਰਾਜ ਮੈਨੂੰ ਕੀ ਕਹਿੰਦੇ ਨੇ। ਜੋ ਨਾਮ ਅਭਿਆਸੀ ਹੁੰਦੇ ਨੇ, ਉਹ ਹਰ ਸਮੇਂ ਧਿਆਨ ਦੇ ਵਿੱਚ ਵਿਚਰਦੇ ਨੇ, ਪਰ ਨਾਲ ਦੇ ਗੁਰਮੁਖ ਨੂੰ ਪਤਾ ਵੀ ਨਹੀਂ ਲੱਗਦਾ ਕਿ ਇਹ ਦ੍ਰਿਸ਼ਟੀ ਬਣਾ ਕੇ ਬੈਠੇ ਨੇ, ਇਹ ਅੰਦਰੋਂ ਨਾਮ ਨੂੰ ਸੁਣਦੇ ਪਏ ਨੇ। ਇਸ ਕਰਕੇ ਜਦੋਂ ਵੀ ਆਪਾਂ ਕਿਸੇ ਸੰਗਤ ਦੇ ਵਿੱਚ ਬੈਠੇ ਹਾਂ ਜਿੱਥੇ ਕੀਰਤਨ ਚੱਲਦਾ ਹੈ, ਜੇ ਅੰਦਰੋਂ ਉਹ ਨਾਮ ਸੁਣਾਈ ਨਹੀਂ ਦਿੰਦਾ, ਤਾਂ ਅਸੀਂ ਕੀਰਤਨ ਦੇ ਵਿੱਚ ਹੀ ਧਿਆਨ ਰੱਖਣਾ ਹੈ, ਜੋ ਪੰਕਤੀ ਸਾਡੇ ਕੰਨਾਂ ਦੇ ਵਿੱਚ ਪੈ ਰਹੀ ਆ।
ਆਪਣੇ ਸਰੀਰ ਦਾ, ਮਨ ਦਾ ਜ਼ੋਰ ਲਗਾ ਕੇ ਉਹ ਸ਼ਬਦ ਸੁਣਨ ਦਾ ਪ੍ਰਯਾਸ ਨਹੀਂ ਕਰਨਾ, ਕਿਉਂਕਿ ਉਹ ਸ਼ਬਦ ਜਦੋਂ ਸੁਣਨਗੇ, ਸਹਿਜ ਸੁਭਾਅ ਸੁਣਨਗੇ, ਸਾਡੇ ਜ਼ੋਰ ਲਾਇਆਂ ਤੇ ਨਹੀਂ ਸੁਣਨਗੇ। ਇਹੀ ਆਪਾਂ ਗਲਤੀ ਕਰਦੇ ਹਾਂ। ਸੋ ਨਾ ਆਨੰਦ ਫਿਰ ਇੱਧਰ ਬਣਦਾ, ਨਾ ਹੀ ਉਹ ਜੋ ਕੀਰਤਨ ਚੱਲਦਾ ਹੈ ਉਸ ਬਾਰੇ ਕੁਝ ਪਤਾ ਲੱਗਦਾ। ਜਿਉਂ ਹੀ ਮਨ ਸ਼ਾਂਤ ਵਾਤਾਵਰਨ ਵਿੱਚ ਜਾਵੇਗਾ, ਉਹ ਸ਼ਬਦ ਆਪਣੇ ਆਪ ਉੱਚੀ ਹੋਣਗੇ। ਬਾਕੀ ਇਹ ਸਾਰਾ ਮਾਲਕ ਦੀ ਕਿਰਪਾ ਹੈ, ਜੋ ਆਪਣਾ ਨਾਮ ਦਾ ਅਭਿਆਸ ਉਸ ਦੇ ਸਿਰ ਤੇ ਹੈ। ਜਿਵੇਂ ਜਿਵੇਂ ਸਾਡਾ ਮਨ ਧਿਆਨ ਦੇ ਵਿੱਚ ਰਹਿੰਦਾ ਹੈ, ਫਿਰ ਚਾਹੇ ਸ਼ੋਰ ਸ਼ਰਾਬਾ ਵੀ ਹੋਵੇ ਤਾਂ ਵੀ ਉਹ ਸ਼ਬਦ ਸੁਣਾਈ ਦਿੰਦੇ ਰਹਿੰਦੇ। ਸੋ ਕਥਾ ਵਿਚਾਰਾਂ ਤੇ ਗੁਰਬਾਣੀ ਕੀਰਤਨ ਦਾ ਆਪਾਂ ਇਸ ਤਰੀਕੇ ਲਾਹਾ ਲੈਣਾ ਆ, ਉਹਨਾਂ ਨੂੰ ਸੁਣ ਸੁਣ ਕੇ ਲਾਹਾ ਲੈਣਾ, ਆਨੰਦ ਵਿੱਚ ਰਹਿਣਾ, ਖੁਸ਼ੀ ਵਿੱਚ ਰਹਿਣਾ, ਚਾਅ ਵਿੱਚ ਰਹਿਣਾ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।